ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਹੈ ਪੱਖੋ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਮੱਝ ਵਿਕਾਊ ਹੈ ਜੀ, ਹੁਣੀ ਸੂਈ ਹੈ ਜੀ। ਆਪਾਂ ਵੀਡੀਓ ਬਣਾਉਣ ਆਏ ਸੀ। ਠੀਕ ਹੈ ਜੀ, ਆਹ ਦੇਖ ਸਕਦੇ ਹੋ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਭਿੰਦਾ ਕਹਿੰਦੇ ਜੀ ਪਿੰਡ 'ਚ, ਭੁਪਿੰਦਰ ਸਿੰਘ ਆ ਨਾਮ।
ਠੀਕ ਹੈ ਜੀ, ਪਿੰਡ?
ਪੱਖੋ ਕੇ ਜੀ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ, ਨੰਬਰ ਦੱਸੋ ਭਰਾ ਆਪਣਾ।
ਬਾਨਵੇਂ ਪੰਜ ਚੌਂਹਠ ਜੀ ਉਨਤਾਲੀ ਅੱਠ ਵੀਹ।
ਠੀਕ ਹੈ ਜੀ, ਤੇ ਜ਼ਿਲ੍ਹਾ ਆਪਣਾ ਬਰਨਾਲਾ ਜੀ?
ਬਰਨਾਲਾ ਜ਼ਿਲ੍ਹਾ ਜੀ।
ਠੀਕ ਹੈ ਜੀ, ਤੇ ਡਿਟੇਲ ਦੱਸੋ ਜੀ ਮੱਝ ਦੀ ਆਪਣੀ ਇਹਦੀ।
ਮੱਝ ਦਾ ਤੀਜਾ ਸੂਆ ਜੀ। ਪਹਿਲੇ ਸੂਏ ਮੱਝ ਨੇ ਦਿੱਤਾ ਸਤਾਰਾਂ ਕਿਲੋ ਜੀ, ਦੂਜੇ ਸੂਏ ਉੱਨੀ ਕਿਲੋ, ਐਤਕੀ ਤੀਜੇ ਸੂਏ ਸੂਈ ਆਪਣੀ ਸੂਪੀ ਮੱਝ, ਹੁਣ ਕੱਟਾ ਦਿੱਤਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ, ਕੱਟਾ ਦਿੱਤਾ ਜੀ?
ਹਾਂ, ਕੱਟਾ ਮੱਝ ਮਗਰ।
ਠੀਕ ਹੈ ਜੀ।
ਹਾਂਜੀ, ਤੇ ਚੋਣ ਚਾਣ ਬਹੁਤ ਵਧੀਆ ਕਿ ਦੇਖ ਲਈਆਂ ਦੋ ਦੋ ਧਾਰਾਂ ਮਾਰ ਕੇ ਜੀ।
ਬਾਈ ਦੇਖ ਸਕਦੇ ਹੋ। ਠੀਕ ਹੈ ਜੀ ਭਾਈ, ਦੇਖ ਸਕਦੇ ਹੋ, ਲੇਵਾ ਲੂਵਾ ਦੇਖ ਸਕਦੇ ਹੋ।
ਹਾਂਜੀ
ਠੀਕ ਹੈ ਜੀ, ਤੇ ਮਾੜਾ ਤੋਰ ਕੇ ਦਿਖਾ ਦਿਓ ਜੀ।
ਹਾਂਜੀ,
ਦੇਖ ਸਕਦੇ ਹੋ ਭਰਾ।
ਹੁਣੇ ਹੋਈ ਹੈ ਜੀ ਪੰਜ ਮਿੰਟ।
ਹਾਂਜੀ ਹਾਂਜੀ ਬਾਈ, ਪੰਜ ਕੁ ਮਿੰਟ ਹੋਇਆ ਸੂਈ ਨੂੰ ਹਾਲੇ। ਕੱਦ ਕੁੱਦ ਸੁੱਖ ਨਾਲ ਸੋਹਣਾ ਝੋਟੀ ਦਾ। ਇਧਰ ਨੂੰ ਤੋਰ ਬਾਈ। ਠੀਕ ਹੈ ਜੀ, ਕਰਮ ਵਾਲੀ ਸੁੱਖ ਨਾਲ ਥਾਂ ਤੁਹਾਨੂੰ ਚਾਰੇ ਇੱਕੋ ਜਿਹਾ। ਹੁਣੀ ਸੂਈ ਹੈ ਜੀ, ਦੁੱਧ ਤੁਹਾਡੇ ਸਾਹਮਣੇ ਵੈਸੇ ਕੱਢੂਗੀ। ਠੀਕ ਹੈ ਜੀ, ਵੀਹ ਬਾਈ ਪਲੱਸ ਕੱਢੂਗੀ। ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ।
ਇੱਕੀ ਪਲੱਸ ਕਰਨਾ ਜੀ ਦੁੱਧ ਕੀ।
ਹਾਂਜੀ ਹਾਂਜੀ,
ਤੀਜਾ ਸੂਆ, ਬਹੁਤ ਸੋਹਣਾ ਬਾਡੀ ਵੇਟ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਠੰਡੀ ਸੀਲ।
ਬਾਈ ਜੀ, ਰੇਟ ਰੂਟ ਕੀ ਹੈ ਜੀ ਇਹਦਾ?
ਰੇਟ ਇਹਦਾ ਵੀ ਫੋਨ ਤੇ ਕਰ ਦਿਆਂਗੇ।
ਰੇਟ ਫੋਨ ਤੇ ਜੀ?
ਹਾਂਜੀ, ਆਹ ਦੇਖ ਲਓ ਜੀ, ਧਾਰਾਂ ਬਹੁਤ ਸੋਹਣੀਆਂ ਦੇਣੀਆਂ ਮੈਨੇ।
ਠੀਕ ਹੈ ਜੀ, ਠੀਕ ਹੈ ਬਾਈ, ਦੇਖ ਸਕਦੇ।
ਆਜੋ ਕਰ ਲਓ ਨੇੜੇ ਜੀ।
ਠੀਕ ਹੈ ਜੀ, ਦੇਖ ਸਕਦੇ ਹੋ ਜੀ ਪਿੱਛੇ ਧਾਰ ਧੂਰ ਬਹੁਤ ਪੋਲੀ ਹੈ ਜੀ, ਦੇਖ ਸਕਦੇ ਹੋ। ਠੀਕ ਹੈ ਜੀ, ਗੰਨੇ ਵਰਗੀ ਧਾਰ ਆ, ਸੁੱਖ ਨਾਲ ਝੋਟੀ ਸੋਹਣੀ ਹੈ। ਹਾਂਜੀ ਹਾਂਜੀ, ਠੀਕ ਹੈ ਜੀ, ਦੇਖ ਸਕਦੇ ਹੋ ਭਰਾ ਬੋਲਾ ਕੋਈ ਧਾਰਾਂ ਸਾਰੀਆਂ।
ਆਹ ਅਗਾੜੀ ਆ ਧਾਰਾਂ ਜੀ ਆਪ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਤੇ ਬਾਈ ਨਾਲ ਫੋਨ ਤੇ ਜ਼ਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਆਪਾਂ ਦੱਸ ਦਿੱਤਾ ਜੀ ਸਕਰੀਨ ਤੇ ਲਾਤਾ। ਠੀਕ ਹੈ ਜੀ, ਤੇ ਬਾਈ ਦਾ ਵਪਾਰ ਦਾ ਕੰਮ ਵੀ ਹੈ ਜੀ। ਠੀਕ ਹੈ ਜੀ, ਬਾਈ ਲਿਆਉਂਦਾ ਰਹਿੰਦਾ ਤੇ ਵੇਚਦਾ ਰਹਿੰਦਾ। ਤੇ
ਪਹਿਲਾਂ ਬਹੁਤ ਵਧੀਆ ਆਪਾਂ ਨੂੰ ਰਿਸਪੌਂਸ ਮਿਲਿਆ ਜੀ ਮਾਲ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਹੋ ਗਿਆ ਸੀ ਸੇਲ ਜੀ ਇਸ ਤਰ੍ਹਾਂ।
ਆਪਾਂ ਦੋ ਤਿੰਨ ਵੀਡੀਓ ਪਹਿਲਾਂ ਬਣਾਈਆਂ, ਨਾਲ ਦੀ ਨਾਲ ਵਿਕ ਜਾਂਦਾ ਜੀ ਮਾਲ।
ਹਾਂ, ਨਾਲ ਦੀ ਨਾਲ ਆਪਣਾ ਸੇਲ ਹੋ ਗਿਆ ਜੀ, ਬਹੁਤ ਵਧੀਆ।
ਠੀਕ ਹੈ ਜੀ, ਠੀਕ ਹੈ। ਤੇ ਆਹ ਗਾਂ ਵੀ ਸੇਲ ਹੈ ਜੀ ਆਪਣੀ?
ਹਾਂ ਜੀ, ਗਾਂ ਵੀ ਸੇਲ ਆ, ਬਾਕੀ ਜ਼ਿਆਦਾ ਮਾਲ ਸੇਲ ਵਾਲਾ ਹੁੰਦਾ। ਜੇ ਕਿਸੇ ਨੇ ਵੇਚਣਾ ਹੋਵੇ ਤਾਂ ਵੀ ਆਪਾਂ ਨੂੰ ਫੋਨ ਕਰ ਸਕਦਾ, ਜੇ ਕਿਸੇ ਨੇ ਖਰੀਦਣਾ ਹੋਵੇ ਤਾਂ ਵੀ ਫੋਨ ਕਰ ਸਕਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਬਾਈ ਦਾ ਵਪਾਰ ਦਾ ਕੰਮ ਹੈ ਜੀ। ਠੀਕ ਹੈ ਜੀ, ਤੇ ਜੇ ਕੋਈ ਫਿੱਟ ਆਈ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਇਹ ਮਾਲ। ਠੀਕ ਹੈ ਜੀ, ਇਹ ਗਾਂ ਦੀ ਡਿਟੇਲ ਦੱਸ ਹੀ ਦਿਓ ਬਾਈ ਜੀ ਕੀ।
ਗਾਂ ਜੀ ਤੋਕੜ ਆ।
ਤੋਕੜਾ ਤੇ ਗੱਭਣ ਵੀ ਹੈ ਜੀ?
ਨਹੀਂ, ਗੱਭਣ ਨਹੀਂ, ਦਵਾਈ ਭਰਾਈ ਵੀ ਆਪਾਂ ਐਵੇਂ ਕਹਿ ਦਈਏ ਵੀ ਕੋਈ ਟੀਕਾ ਨਹੀਂ ਭਰਾਇਆ ਹਜੇ।
ਠੀਕ ਹੈ ਜੀ, ਠੀਕ। ਇਹਦਾ ਰੇਟ ਰੂਟ ਜੀ?
ਰੇਟ ਇਹਦਾ ਵੀ ਫੋਨ ਤੇ ਕਰ ਲਾਂਗੇ। ਦਸ ਕਿਲੋ ਦੁੱਧ ਆ ਜੀ, ਨੌ ਕਿਲੋ ਹੋਊਗਾ, ਨੌ ਤੋਂ ਬਾਹਰ ਆ ਜੀ, ਦਸ ਤੋਂ ਆਸੇ ਪਾਸੇ ਹੋਊਗਾ।
ਦਸ ਲੀਟਰ। ਠੀਕ ਹੈ ਜੀ ਬਾਈ,
ਚੋਣ ਚੁਭਾਏ ਦਾ ਵੀ ਬਹੁਤ ਵਧੀਆ, ਠੰਡੀ ਸੀਲ ਆ ਜੀ, ਜਿਵੇਂ ਮਰਜ਼ੀ ਕੋਈ।
ਠੀਕ ਹੈ ਜੀ। ਕੱਦ ਕੁੱਦ ਸੁੱਖ ਨਾਲ ਸੋਹਣਾ ਜੀ ਨਾਲੇ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.